ਸਤਿ ਸ੍ਰੀ ਅਕਾਲ ਦੋਸਤੋ, ਜੰਗਮ ਜੋਗੀਆਂ ਦੀ ਉਤਪਤੀ ਦੀ ਇੱਕ ਦਿਲਚਸਪ ਕਹਾਣੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਜੰਗਮ ਜੋਗੀ ਕੌਣ ਹਨ, ਇਹਨਾਂ ਦਾ ਇਤਿਹਾਸ ਕੀ ਹੈ। ਜੋਗੀਆਂ ਦੀਆਂ ਕਈ ਕੈਟਾਗਰੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਕੈਟਾਗਰੀ ਜੰਗਮ ਜੋਗੀ ਹੈ। ਜੰਗਮ ਦਾ ਮਤਲਬ ਹੈ ਚੱਲਣ ਵਾਲਾ, ਗਤੀਸ਼ੀਲ, ਜੋ ਇੱਕ ਥਾਂ 'ਤੇ ਟਿਕਿਆ ਨਾ ਰਹੇ। ਕਿਹਾ ਜਾਂਦਾ ਹੈ ਕਿ ਜੰਗਮ ਜੋਗੀਆਂ ਨੂੰ ਭਗਵਾਨ ਸ਼ਿਵ ਜੀ ਨੇ ਵਰਦਾਨ ਦਿੱਤਾ ਸੀ ਕਿ ਜਦੋਂ ਤੱਕ ਦੁਨੀਆ ਵਿੱਚ ਮੇਰਾ ਨਾਮ ਰਹੇਗਾ, ਉਦੋਂ ਤੱਕ ਜੰਗਮ ਜੋਗੀਆਂ ਵਿੱਚ ਮੇਰਾ ਸਰੂਪ ਰਹੇਗਾ। ਸ਼ਿਵ ਪਾਰਵਤੀ ਜੀ ਦੇ ਵਿਆਹ ਤੋਂ ਹੀ ਜੰਗਮ ਜੋਗੀ ਸਮਾਜ ਚੱਲਦਾ ਆ ਰਿਹਾ ਹੈ। ਇਹਨਾਂ ਦੀ ਉਤਪਤੀ ਬਾਰੇ ਕਿਹਾ ਜਾਂਦਾ ਹੈ ਕਿ ਜਦੋਂ ਭਗਵਾਨ ਸ਼ਿਵ ਜੀ ਅਤੇ ਮਾਤਾ ਪਾਰਵਤੀ ਜੀ ਦਾ ਵਿਆਹ ਹੋਇਆ ਤਾਂ ਉਦੋਂ ਫੇਰੇ ਹੋਏ ਸੀ। ਕਹਿੰਦੇ ਨੇ ਕਿ ਉਦੋਂ ਤੋਂ ਹੀ ਫੇਰਿਆਂ ਦੀ ਰਸਮ ਸ਼ੁਰੂ ਹੋਈ ਸੀ। ਜਦੋਂ ਫੇਰੇ ਹੋਏ ਤਾਂ ਮਾਤਾ ਪਾਰਵਤੀ ਜੀ ਨੇ ਕਿਹਾ ਕਿ ਫੇਰੇ ਹੋਏ ਹਨ, ਬੇਦੀ ਨੂੰ ਦਾਗ ਲੱਗ ਗਿਆ ਹੈ, ਇਸ ਲਈ ਕੁਝ ਦਾਨ ਕਰੋ। ਤਾਂ ਭਗਵਾਨ ਸ਼ਿਵ ਜੀ ਨੇ ਪੰਡਤ ਨੂੰ ਕਿਹਾ ਕਿ ਆਹ ਲਓ ਸ਼ਾਦੀ ਦਾ ਦਾਨ। ਤਾਂ ਪੰਡਤ ਨੇ ਲੈਣ ਤੋਂ ਮਨ੍ਹਾ ਕਰਤਾ ਅਤੇ ਕਿਹਾ ਕਿ ਇਹ ਦਾਨ ਮੇਰੇ ਪਚਣਾ ਨਹੀਂ, ਇਹ ਦਾਨ ਮੈਂ ਨਹੀਂ ਲੈ ਸਕਦਾ। ਫਿਰ ਭਗਵਾਨ ਸ਼ਿਵ ਜੀ ਨੇ ਭਗਵਾਨ ਵਿਸ਼ਨੂੰ ਨੂੰ ਕਿਹਾ ਕਿ ਆਹ ਲਓ ਮੇਰੀ ਸ਼ਾਦੀ ਦਾ ਦਾਨ। ਤਾਂ ਭਗਵਾਨ ਵਿਸ਼ਨੂੰ ਜੀ ਨੇ ਵੀ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਜੇ ਮੈਂ ਦਾਨ ਲੈ ਲਿਆ ਤਾਂ ਦੁਨੀਆ 'ਚ ਕੋਈ ਵੀ ਦਾਨ ਦੇਣ ਵਾਲਾ ਨਹੀਂ ਰਹੇਗਾ। ਤਾਂ ਮਾਤਾ ਪਾਰਵਤੀ ਜੀ ਨੇ ਕਿਹਾ ਕਿ ਤੁਸੀਂ ਆਪਣਾ ਕੁੱਲ ਪੁਰੋਹਿਤ ਪੈਦਾ ਕਿਉਂ ਨਹੀਂ ਕਰਦੇ, ਦਾਨ ਵੀ ਹੋ ਜਾਏਗਾ, ਕੰਨਿਆ ਦਾਨ ਵੀ ਹੋ ਜਾਏਗਾ। ਤਾਂ ਭਗਵਾਨ ਸ਼ਿਵ ਜੀ ਨੇ ਆਪਣੀ ਖੱਬੀ ਜਾਂਘ ਨੂੰ ਚੀਰਾ ਦੇ ਕੇ ਅਨੰਤ ਦੈਰੂ ਜੰਗਮ ਪੈਦਾ ਕੀਤਾ। ਜਾਂਘ ਤੋਂ ਪੈਦਾ ਹੋਣ ਕਰਕੇ ਇਹਨਾਂ ਦਾ ਨਾਮ ਜੰਗਮ ਪਿਆ। ਫਿਰ ਭਗਵਾਨ ਸ਼ਿਵ ਜੀ ਨੇ ਜੰਗਮ ਨੂੰ ਦਾਨ ਲੈਣ ਲਈ ਕਿਹਾ ਤਾਂ ਜੰਗਮ ਨੇ ਵੀ ਇਹ ਕਿਹਾ ਕਿ ਇਹ ਦਾਨ ਕੱਚੇ ਪਾਰੇ ਵਾਂਗ ਹੈ, ਜੇਕਰ ਹੱਥ ਵਿੱਚ ਲੈਂਦਾ ਹਾਂ ਤਾਂ ਹੱਥ ਸੜ ਜਾਵੇਗਾ ਅਤੇ ਜੇ ਝੋਲੀ 'ਚ ਲੈਂਦਾ ਹਾਂ ਤਾਂ ਝੋਲੀ ਸੜ ਜਾਏਗੀ, ਇਸ ਲਈ ਮੈਨੂੰ ਕੋਈ ਬਰਤਨ ਜਾਂ ਪਾਤਰ ਦਿਓ ਜਿਸ ਵਿੱਚ ਮੈਂ ਦਾਨ ਲੈ ਸਕਾਂ। ਤਾਂ ਕੋਲ ਹੀ ਨੰਦੀ ਮਹਾਰਾਜ ਜੀ ਖੜ੍ਹੇ ਸੀ। ਉਹਨਾਂ ਨੇ ਆਪਣੇ ਗਲ ਵਿੱਚੋਂ ਲਾਹ ਕੇ ਟੱਲੀ ਦੇ ਦਿੱਤੀ ਅਤੇ ਕਿਹਾ ਕਿ ਇਸ ਵਿੱਚ ਦਾਨ ਲਓ।
ਫਿਰ ਜੰਗਮ ਨੇ ਸ਼ਿਵ ਜੀ ਨੂੰ ਕਿਹਾ ਕਿ ਅਸੀਂ ਹੁਣੇ ਪੈਦਾ ਹੋਏ ਹਾਂ, ਸਾਡੀ ਪਹਿਚਾਣ ਕੀ ਹੋਏਗੀ? ਤਾਂ ਨਾਲ ਖੜ੍ਹੇ ਦੇਵੀ ਦੇਵਤਿਆਂ ਨੇ ਆਪਣੀਆਂ ਆਪਣੀਆਂ ਚੀਜ਼ਾਂ ਉਹਨਾਂ ਨੂੰ ਦਿੱਤੀਆਂ। ਵਿਸ਼ਨੂੰ ਭਗਵਾਨ ਜੀ ਨੇ ਕਲਗੀ, ਮਾਤਾ ਪਾਰਵਤੀ ਜੀ ਨੇ ਆਪਣਾ ਮੁਕਟ ਤੇ ਕੁੰਡਲ, ਭੋਲੇ ਸ਼ੰਕਰ ਨੇ ਆਪਣਾ ਸ਼ੇਸ਼ਨਾਗ ਤੇ ਮਾਝੀ ਨੇ ਜਨੇਊ ਅਤੇ ਦਸ਼ਨਾਮੀ ਮੋਹਰ ਦਿੱਤੀ ਤੇ ਕਿਹਾ, ਇਹੀ ਤੇਰੀ ਪਛਾਣ ਹੋਏਗੀ। ਤੁਸੀਂ ਜਗ੍ਹਾ ਜਗ੍ਹਾ ਫਿਰ ਕੇ ਪ੍ਰਚਾਰ ਕਰੋਗੇ, ਸ਼ਿਵ ਜੀ ਦੀ ਮਹਿਮਾ ਗਾਓਗੇ ਤੇ ਦਾਨ ਨਾਲ ਆਪਣਾ ਜੀਵਨ ਬਤੀਤ ਕਰੋਗੇ। ਇਸ ਤਰ੍ਹਾਂ ਸਾਰੇ ਧਾਰਮਿਕ ਫਿਰਕਿਆਂ ਵਿੱਚੋਂ ਇਹਨਾਂ ਦੀ ਪਛਾਣ ਵੱਖਰੀ ਹੈ। ਇਹ ਆਮ ਤੌਰ 'ਤੇ ਸਫੇਦ ਜਾਂ ਕੇਸਰੀ ਰੰਗ ਦੇ ਕੱਪੜੇ ਪਹਿਨਦੇ ਹਨ। ਆਪਣੇ ਸਿਰ 'ਤੇ ਮੋਰ ਮੁਕਟ, 4-5 ਲੜਾਂ ਦੀ ਪਗੜੀ, ਗਲੇ ਵਿੱਚ ਰੁਦਰਾਕਸ਼ ਦੀ ਮਾਲਾ, ਹੱਥ ਵਿੱਚ ਟੱਲੀ ਹੁੰਦੀ ਹੈ। ਇਹ ਦਾਨ ਟੱਲੀ ਵਿੱਚ ਲੈਂਦੇ ਹਨ। ਜਦੋਂ ਜੰਗਮ ਜੋਗੀ ਇੱਕ ਦੂਜੇ ਨੂੰ ਆਪਸ ਵਿੱਚ ਮਿਲਦੇ ਹਨ ਤਾਂ ਸ਼ਿਵ ਸ਼ਰਮਨ ਕਹਿੰਦੇ ਹਨ। ਇਹ ਜੋਗੀ ਮੰਦਰਾਂ ਵਿੱਚ ਸ਼ਿਵ ਸਤੁਤੀ ਕਰਦੇ ਹਨ। ਸ਼ਿਵਰਾਤਰੀ ਦੇ ਮੌਕੇ 'ਤੇ ਇਹ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਪਰਿਵਾਰ ਦੀ ਖੁਸ਼ਹਾਲੀ ਲਈ ਲੋਕ ਜੰਗਮ ਜੋਗੀਆਂ ਤੋਂ ਰਾਤ ਜਗ੍ਹਾ ਕਰਾਉਂਦੇ ਹਨ, ਜਿਸ ਵਿੱਚ ਜੰਗਮ ਸ਼ਿਵ ਮਹਿਮਾ ਅਤੇ ਕਥਾਵਾਂ ਸੁਣਾਉਂਦੇ ਹਨ। ਜਦੋਂ ਇਹ ਮਹਿਮਾ ਗਾਣ ਜਾਂਦੇ ਹਨ ਤਾਂ ਕਈ ਲੋਕ ਇਹਨਾਂ ਨੂੰ ਮੰਦਾ ਵੀ ਬੋਲਦੇ ਹਨ, ਤਾਂ ਇਹ ਚੁੱਪ ਕਰਕੇ ਉੱਥੋਂ ਚਲੇ ਜਾਂਦੇ ਹਨ। ਕਦੇ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਦਾਨ ਥੋੜ੍ਹਾ ਦਿੱਤਾ ਹੈ, ਜੋ ਮਿਲਦਾ ਹੈ ਲੈ ਲੈਂਦੇ ਹਨ। ਇਹਨਾਂ ਨੂੰ ਸ਼ੁਰੂ ਤੋਂ ਹੀ ਇਹ ਸਿੱਖਿਆ ਦਿੱਤੀ ਜਾਂਦੀ ਹੈ। ਕੁੰਭ ਦੇ ਮੇਲੇ 'ਤੇ ਇਹ ਕਾਫੀ ਗਿਣਤੀ ਵਿੱਚ ਦੇਖਣ ਨੂੰ ਮਿਲਦੇ ਹਨ। ਨਾਗੇ ਸਾਧੂਆਂ ਵੱਲੋਂ ਇਹਨਾਂ ਨੂੰ ਕਾਫੀ ਆਦਰ ਮਾਣ ਸਤਿਕਾਰ ਦਿੱਤਾ ਜਾਂਦਾ ਹੈ। ਉਹਨਾਂ ਵੱਲੋਂ ਜੰਗਮ ਜੋਗੀਆਂ ਨੂੰ ਪਹਿਲਾਂ ਇਸ਼ਨਾਨ ਕਰਵਾ ਕੇ ਫਿਰ ਦਾਨ ਦਿੱਤਾ ਜਾਂਦਾ ਹੈ, ਫਿਰ ਉਹ ਆਪ ਇਸ਼ਨਾਨ ਕਰਦੇ ਹਨ। ਉਹਨਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਭਗਵਾਨ ਸ਼ਿਵ ਜੀ ਪ੍ਰਸੰਨ ਹੁੰਦੇ ਹਨ। ਲੋਕਾਂ ਵਿੱਚ ਇਹ ਵੀ ਮਾਨਤਾ ਹੈ ਕਿ ਜੇ ਕੋਈ ਬੱਚਾ 4-5 ਸਾਲ ਦੀ ਉਮਰ ਵਿੱਚ ਵੀ ਬੋਲਣ ਨਹੀਂ ਲੱਗਦਾ ਜਾਂ ਥਥਲਾ ਕੇ ਬੋਲਦਾ ਹੈ, ਤਾਂ ਜੰਗਮਾਂ ਦੀ ਟੱਲੀ ਵਿੱਚ ਪਾਣੀ ਪਿਲਾ ਦੇਣ ਨਾਲ ਉਹ ਠੀਕ ਹੋ ਜਾਂਦਾ ਹੈ। ਪਰ ਹੁਣ ਜੰਗਮ ਜੋਗੀਆਂ ਦੇ ਬੱਚੇ ਪੜ੍ਹਨ ਲਿਖਣ ਲੱਗ ਪਏ ਹਨ, ਤਾਂ ਅੱਗੇ ਤੋਂ ਇਹਨਾਂ ਜੰਗਮ ਜੋਗੀਆਂ ਦੀ ਪਰੰਪਰਾ ਖਤਮ ਹੁੰਦੀ ਜਾ ਰਹੀ ਹੈ। ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ ਕਿਸੇ ਨਵੇਂ ਟੌਪਿਕ ਨਾਲ।